ਜਾਂਦਾ ਜੇ ਮੈਥੋਂ ਗਲਤੀ ਹੋ ਗਈ ਆਜੋ ਗਲਤੀ ਤੇ ਤੋ ਹੋਈਆਂ ਕਿਉਂ ਆਉਣਗੇ ਉਹ ਜਦੋਂ ਜਦੋਂ ਕਹਿੰਦੇ ਸੀ ਤੇਥੋਂ ਗਲਤੀ ਹੋਈ ਜਾਂਦੀ ਛੱਡਦੇ ਉਹਨੂੰ ਕਹਿੰਦਾ ਨਾ ਮੈਂ ਛੱਡਦਾ ਮੈਂ ਆ ਹੁਣ ਕਹਿੰਦਾ ਆਜੋ ਜਿਵੇਂ ਮਰਜੀ ਕਰ ਲੋ ਕਿਉਂਕਿ ਪੱਕਾ ਪਤਾ ਹੈ ਨਾ ਅਕਾਲੀ ਦਲ ਮੈਨੂੰ ਪੱਤਰਕਾਰ ਨੇ ਪੁੱਛਿਆ ਅਕਾਲੀ ਦਲ ਦਾ ਕੀ ਭੇਖ ਹੈ ਮੈਂ ਕਹਿੰਦਾ ਸਿੱਧਾ ਲਿਖ ਲੋ ਪ੍ਰਚਾਪ ਦਿਓ ਫੇਰ ਵੀ ਨਾ ਪੱਤਰਕਾਰ ਆਪਦੇ ਦਿਲੋਂ ਤਾਂ ਇਥੋਂ ਭੇਜ ਦਿੰਦੇ ਨੇ ਉੱਥੇ ਸ਼ਬਦਾਂ ਨਹੀਂ ਜੀ ਉੱਥੇ ਹੋਰ ਬੈਠੇ ਹੁੰਦੇ ਆ ਜੀ ਉਹਨਾਂ ਨੇ ਟਾਈਟਲ ਬਦਲਦੇ ਨੇ ਮੈਂ ਕਿਹਾ ਸਿੱਧਾ ਲਿਖ ਲਓ ਅਕਾਲੀ ਦਲ 1920 ਚ ਸ਼ੁਰੂ 2019 ਚ ਖਤਮ 99 ਸਾਲਾ ਲੀਜ਼ ਮੈਂ ਕਿਹਾ ਨਿਬੜ ਗਿਆ ਕੰਮ ਉਹ ਹੀ ਕੰਮ ਹੋਇਆ ਜੀ ਹੁਣ ਦੇਖੋ ਪਾੜ ਕੇ ਦਿਖਾਓ ਅਕਾਲੀ ਦਲ ਕਿੱਥੇ ਹੈ ਜੇ ਕਿਸੇ ਕੋਈ ਜਾਂਚ ਕਮੇਟੀ ਬਣਾਉਣ ਵਾਸਤੇ ਇਹਨਾਂ ਨੂੰ 11 ਮੈਂਬਰੀ ਕਮੇਟੀ ਬਣਾਉਣੀ ਪਵੇ ਜੇ 11 ਮੈਂਬਰੀ ਬਣਦੀ ਨਹੀਂ 5 ਮੈਂਬਰੀ ਬਣਾਉਂਦੇ ਜਾਂ 3 ਮੈਂਬਰੀ ਕੋ 11 ਹੈ ਹੀ ਨਹੀਂ 11 ਮੈਂਬਰੀ ਐਨੀ ਕਰੋ ਪੂਰੇ 11 ਤੁਸੀਂ ਗਿਣ ਕੇ ਦਿਖਾ ਦਿਓ بیا 11 ਹੋ ਸਕਦੇ ਨੇ ਕਰੋ ਕਿੱਥੇ ਅਕਾਲੀ ਦਲ ਦਾ ਇਤਿਹਾਸ ਮੋਰਚਿਆਂ ਦਾ ਕਿੱਥੇ ਅਕਾਲੀ ਦਲ ਦਾ ਇਤਿਹਾਸ ਕੁਰਬਾਨੀਆਂ ਦਾ ਕਿੱਥੇ ਇਹ ਸਮਝਿਆ ਜਾਂਦਾ ਸੀ ਕਿ ਜੇ ਕੋਈ ਬੱਚਾ ਵਿਗੜ ਗਿਆ ਜਵਾਗ ਵਿਗੜ ਗਿਆ ਆ ਤਾਂ ਵਿਗੜਦੀਆਂ ਜਾਂਦੀਆਂ ਅਕਾਲੀ ਦਲ ਚ ਭਰਤੀ ਕਰਾ ਦਿਓ ਆਪ ਹੀ ਠੀਕ ਹੋ ਜੂ ਹੁਣ ਉਲਟਾ ਹੈ ਜੇ ਚੰਗਾ ਭਲਾ ਜਵਾਕ ਹੈ ਤੁਹਾਡਾ ਕਾਲੀ ਦਲ ਚ ਭਰਤੀ ਕਰਾ ਦੋ ਚਿੱਟਾ ਵੇਚਣ ਲੱਗ ਜੂ ਜਾਂ ਖਾਣੇ ਲੱਗੇ ਨੇ ਸਰਕਾਰ ਦਾ ਹਿੱਸਾ ਰਹੇ ਨੇ ਸੰਗਰੂਰ ਤੋਂ ਕਦੇ ਨਰ ਸਿੰਘ ਕਾਲਜ ਬਾਰੇ ਸੋਚਿਆ ਕਦੇ ਮੈਡੀਕਲ ਕਾਲਜ ਲਿਆਉਣ ਬਾਰੇ ਸੋਚਿਆ ਨਾ ਸਰੂਪਾ ਪਾਇਆ ਬੋਲੇ ਸੋ ਅਚਲੋ ਵੀ ਬਹੁਤ ਬਲ ਮਿਲ ਗਿਆ ਪਾਰਟੀ ਨੂੰ ਅੱਜ ਫਲਾ ਟੈਲੈਂਟ ਮੈਨੂੰ ਇਹ ਦੱਸ ਦੋ ਜੀ ਪ੍ਰਕਾਸ਼ ਸਿੰਘ ਬਾਦਲ ਦੇ ਮੁੰਡੇ ਚ ਕਿਹੜਾ ਟੈਲੈਂਟ ਹੈ ਜਿਹੜਾ ਸਾਡੇ ਜਵਾਕਾਂ ਚ ਹੈ ਨਹੀਂ ਵੀ ਉਹਨੂੰ ਹੀ ਅੱਗੇ ਆਉਣਾ ਚਾਹੀਦਾ ਹੈ ਪੰਜਾਬੀ ਉਹਨੂੰ ਨਹੀਂ ਬੋਲਣੀ ਆਉਂਦੀ ਸਿੱਖ ਇਤਿਹਾਸ ਦਾ ਉਹਨੂੰ ਨਹੀਂ ਪਤਾ ਉਹ ਤਾਂ ਇਹ ਕਹਿ ਦਿੰਦਾ ਉਹਨੇ ਤਾਂ ਕੀ ਹੋਇਆ ਜਾ ਕੇ YouTube ਤੇ ਹੁਣ ਹੀ ਖੋਲ ਲਿਓ ਕਿ ਗੁਰੂ ਰਾਮਦਾਸ ਜੀ ਜੇ ਚਾਹੁੰਦੇ ਉਸ ਵੇਲੇ ਕਿਸੇ ਅਮਰਤਾਰੀ ਸਿੰਘ ਤੋਂ ਸਿੱਧਰਵਾਰ ਸਾਹਿਬ ਜੀ ਦਾ ਤੋਂ ਘਾਟਨ ਕਰਾ ਸਕਦੇ ਸੀ ਪਰ ਉਹਨਾਂ ਨੇ ਇੱਕ ਮੁਸਲਮਾਨ ਮੀਆਂ ਮੀਰ ਤੋਂ ਕਰਵਾਇਆ ਹੈ ਉਹਨੂੰ ਕੌਣ ਸਮਝਾਵੇ ਸੁਖਵੀਰ ਸਿੰਘ ਅਮਰਤਾਰੀ ਸਿੰਘ ਗੁਰੂ ਗੋਬਿੰਦ ਸਿੰਘ ਜੀ ਨੇ ਕੀਤੇ ਬਾਅਦ 10ਵੇਂ ਗੁਰੂ ਨੇ ਉਹ ਤਾਂ ਚੌਥੇ ਗੁਰੂ ਸੀ ਪਤਾ ਹੀ ਨਹੀਂ ਜੋ ਬੋਲਣਾ ਬੋਲ ਦਿਓ ਚਪਕ ਦਿਓ ਬਾਪੂ ਨੇ ਦੇਤੀ ਕੁਰਸੀ ਬੋਲੀ ਜਾਓ ਜਿਹੜੇ ਨੇ ਸਰਕਾਰ ਦਾ ਹਿੱਸਾ ਰਹੇ ਨੇ ਸੰਗਰੂਰ ਤੋਂ ਕਦੇ ਨਰ ਸਿੰਘ ਕਾਲਜ ਬਾਰੇ ਸੋਚਿਆ ਕਦੇ ਮੈਡੀਕਲ ਕਾਲਜ ਲਿਆਉਣ ਬਾਰੇ ਸੋਚਿਆ ਨਾ ਸਰੂਪਾ ਪਾਇਆ ਬੋਲੇ ਸੋ ਅਚਲੋ ਵੀ ਬਹੁਤ ਬਲ ਮਿਲ ਗਿਆ ਪਾਰਟੀ ਨੂੰ ਅੱਜ ਫਲਾਨਾ ਆ ਗਿਆ ਜੀ ਫਲਾਨਾ ਆ ਗਿਆ ਆ ਕੱਲ ਪਰਸੋਂ ਮੈਂ ਫੇਰ ਪੜਿਆ ਇੱਕ ਵਾਰੀ ਫੇਰ ਪੜਿਆ ਕਿ ਬਲਦੇਮਾਨ ਆ ਗਿਆ ਮੈਂ ਕਿਹਾ ਵੀ ਫੇਰ ਆ ਗਿਆ ਮੈਂ ਕਿਹਾ ਇਹ ਪਤਾ ਕਰੋ ਕਿੰਨੀ ਵਾਰ ਆਇਆ ਤੇ ਕਿੰਨੀ ਵਾਰ ਗਿਆ ਐਥੇ ਖੜੇ ਰਹਿਾਂਗੇ ਯਾਰ ਬਸ ਅਸੀਂ ਸਾਨੂੰ ਹੋਰ ਕੋਈ ਮਤਲਬ ਮਿਲਣਾ ਹੀ ਨਹੀਂ ਮਨ ਲੈ ਐਥੇ ਖੜੇ ਰਹਿਾਂਗੇ ਰਿਕਾਰਡ ਬਣਾ ਚੁੱਕੇ ਨੇ ਬੰਦੇ ਫੇਰ ਫੇਰਦੇ ਉੱਤੇ ਕਿਸੇ ਨਵੇਂ ਬੰਦੇ ਨੂੰ ਆਉਣ ਦੇਣਗੇ ਆਪਦੀ ਪਾਰਟੀ 'ਚ ਹਜੇ ਵੀ ਨਹੀਂ ਸਿੱਖੇ ਵੀ ਹੁਣ ਤਾਂ ਕਿਸੇ ਨਵੇਂ ਵਲੰਟੀਅਰ ਨੂੰ ਦੇ ਦੋ ਹੁਣ ਉਹ ਗਾਂਲ ਤਿਆਰ ਕਰ ਲਿਆ ਹਜੇ ਵੀ ਨਹੀਂ ਸਿੱਖੇ ਧਰਮ ਵਾਲੇ ਪਾਸਿਓਂ ਲੁੱਟ ਕੇ ਖਾ ਗਏ ਜੀ ਅੱਪਾ ਤਾਂ ਨਿਸ਼ਾਨ ਸਾਹਿਬ ਦੂਰੋਂ ਵੀ ਨਜ਼ਰ ਆ ਜੇ ਮੱਥਾ ਟੇਕ ਦਿੰਨੇ ਆ ਇਹ ਨਹੀਂ ਵੀਰੋ ਇਹ ਤਾਂ ਰੱਬ ਨੂੰ ਟੱਬ ਸਮਝਦੇ ਆ ਇਹ ਯਾ ਕੱਲ ਨੂੰ ਲੜਨਗੇ ਉੱਥੇ ਦੇਖਿਓ ਤੁਸੀਂ ਹਾਂ ਸਾਡਾ ਏ ਜੀ ਆ ਸਾਡਾ ਏ ਜੀ ਆ ਛੋਡਾ ਏ ਜੀ ਆ ਇੱਟਾ ਏ ਜੀ ਆ ਇਹਦਾ ਏ ਜੀ ਉਹਦਾ ਏ ਜੀ ਲੈ ਹੱਦ ਏ ਯਾਰ ਪਰ ਕੋਈ ਗੱਲ ਨਹੀਂ ਸਿਆਣੇ ਕਹਿੰਦੇ ਆ ਰੱਬ ਦੀ ਚੱਕੀ ਚੱਲਦੀ ਥੋੜੀ ਜੀ ਹੌਲੀ ਆ ਪਰ ਪੀਂਦੀ ਬਹੁਤ ਬਰੀਕ ਐ ਐਸਾ ਪਹੀ ਜਾਂਦੀ ਐ ਨਾ ਉਹ ਵੀ ਤੁਸੀਂ ਦੇਖੋਗੇ ਕੀ ਟੈਲੈਂਟ ਆ ਮੈਨੂੰ ਇਹ ਦੰਦੋ ਜੀ ਪ੍ਰਕਾਸ਼ ਸਿੰਘ ਬਾਦਲ ਦੇ ਮੁੰਡੇ ਚ ਕਿਹੜਾ ਟੈਲੈਂਟ ਐ ਜਿਹੜਾ ਸਾਡੇ ਜੁਆਕਾਂ ਚ ਹੈ ਨਹੀਂ ਵੀ ਉਹਨੂੰ ਹੀ ਅੱਗੇ ਆਉਣਾ ਚਾਹੀਦਾ ਪੰਜਾਬੀ ਉਹਨੂੰ ਨਹੀਂ ਬੋਲਣੀ ਆਉਂਦੀ ਸਿੱਖ ਇਤਿਹਾਸ ਦਾ ਉਹਨੂੰ ਨਹੀਂ ਪਤਾ ਉਪਰ ਇਹ ਕਹ ਦਿੰਦਾ ਉਹਨੇ ਤਾਂ ਕੀ ਹੋਇਆ ਜਾ ਕੇ YouTube ਤੇ ਹੁਣੇ ਖੋਲ ਲਿਓ ਕਿ ਗੁਰੂ ਰਾਮਦਾਸ ਜੀ ਜੇ ਚਾਹੁੰਦੇ ਉਸ ਵੇਲੇ ਕਿਸ ਅਮਰਤਾਰੀ ਸਿੰਘ ਤੋਂ ਸਿੱਧਰਵਾਰ ਸਾਹਿਬ ਜੀ ਦਾ ਤੋਂ ਘਾਟਨ ਕਰਾ ਸਕਦੇ ਸੀ ਪਰ ਉਹਨਾਂ ਨੇ ਇੱਕ ਮੁਸਲਮਾਨ ਮੀਆਂ ਮੀਰ ਤੋਂ ਕਰਵਾਇਆ ਉਹਨੂੰ ਕੌਣ ਸਮਝਾਵੇ ਸੁਖਵੀਰ ਸਿੰਘ ਅਮਰਤਾਰੀ ਸਿੰਘ ਗੁਰੂ ਗੋਬੇ ਸਿੰਘ ਜੀ ਨੇ ਕੀਤੇ ਬਾਚ ਦਸਵੇਂ ਗੁਰੂ ਨੇ ਉਹ ਤਾਂ ਚੌਥੇ ਗੁਰੂ ਸੀ ਪਤਾ ਹੀ ਨਹੀਂ ਜੋ ਬੋਲਣਾ ਬੋਲ ਦਿਓ ਚੱਕਦੇ ਹੋ ਬਾਪੂ ਨੇ ਦੇਤੀ ਕੁਰਸੀ ਬੋਲੀ ਜਾਓ ਕਦੇ ਪਰਪੜ ਵੀ ਲਿਆ ਕਰੋ ਕੋਈ ਕਿਤਾਬ ਪੜ੍ਹ ਲਿਆ ਕਰੋ ਵੀ ਇਹਦੇ ਵਿੱਚ ਕੀ ਲਿਖਿਆ ਹੋਇਆ ਹੈ ਕਿੱਧਰ ਨੂੰ ਜਾ ਰਹੇ ਆ ਕੀ ਨਾ ਕੱਖ ਨਹੀਂ ਪਤਾ ਹੁਣ ਮੈਂ ਤਾਂ ਕਰੀ ਜਾਂਦਾ ਜੇ ਮੈਥੋਂ ਗਲਤੀ ਹੋ ਗਈ ਆਜੋ ਗਲਤੀ ਤੇ ਤੂੰ ਹਿੰਨ ਕਿਉਂ ਆਉਣਗੇ ਉਹ ਜਦੋਂ ਜਦੋਂ ਉਹ ਕਹਿੰਦੇ ਸੀ ਤੇ ਉੱਥੋਂ ਗਲਤੀ ਹੋਈ ਜਾਂਦੀ ਐ ਛੱਡ ਦੇ ਉਹਨੂੰ ਕਹਿੰਦਾ ਨਾ ਮੈਂ ਨਹੀਂ ਛੱਡਦਾ ਮੈਂ ਹੀ ਆ ਹੁਣ ਕਹਿੰਦਾ ਆ ਜੋ ਜਿਵੇਂ ਮਰਜੀ ਕਰ ਲੋ ਕਿਉਂਕਿ ਪੱਕਾ ਪਤਾ ਐ ਨਾ ਅਕਾਲੀ ਦਲ ਦੇ ਟੋਟੇ ਹੋਣ ਲੱਗਿਆ ਮੈਨੂੰ ਪੱਤਰਕਾਰਾਂ ਨੇ 2019 ਚ ਪੁੱਛਿਆ ਸੀ ਮੈਂ ਲਗਾ ਫੁੱਲ ਸਾਹਿਬ ਬੈਠੇ ਆ ਸਾਹਮਣੇ ਪੱਤਰਕਾਰ ਬੈਠੇ ਸਾਰੇ ਮੈਂ ਉਹਦੇ ਐਮਪੀ ਲੜ ਰਿਆ ਸੀ 2019 ਚ ਮੈਨੂੰ ਪੱਤਰਕਾਰ ਨੇ ਪੁੱਛਿਆ ਅਕਾਲੀ ਦਲ ਦਾ ਕੀ ਭੇਖ ਐ ਮੈਂ ਕਹਿੰਦਾ ਸਿੱਧਾ ਲਿਖ ਲੋ ਪਰ ਛਾਪ ਦਿਓ ਕਈ ਵਾਰੀ ਨਾ ਪੱਤਰਕਾਰ ਆਪਦੇ ਦਿਲੋਂ ਤਾਂ ਇੱਥੋਂ ਭੇਜ ਦਿੰਦੇ ਨੇ ਉੱਥੇ ਛੱਪਦਾ ਨਹੀਂ ਜੀ ਉੱਥੇ ਹੋਰ ਬੈਠੇ ਹੁੰਦੇ ਆ ਜੀ ਉਹਨਾਂ ਨੇ ਟਾਈਟਲ ਬਦਲ ਦਿੰਦੇ ਨੇ ਮੈਂ ਕਿਹਾ ਸਿੱਧਾ ਲਿਖ ਲਓ ਅਕਾਲੀ ਦਲ 1920 ਚ ਸ਼ੁਰੂ 2019 ਚ ਖਤਮ 99 ਸਾਲਾ ਲੀਜ਼ ਮੈਂ ਕਿਹਾ ਨਿਬੜ ਗਿਆ ਕੰਮ ਉਹ ਹੀ ਕੰਮ ਹੋਇਆ ਜੀ ਹੁਣ ਦੇਖੋ ਪਾੜ ਕੇ ਦਿਖਾਓ ਅਕਾਲੀ ਦਲ ਕਿੱਥੇ ਆ ਜੇ ਕਿਸੇ ਕੋਈ ਜਾਂਚ ਕਮੇਟੀ ਬਣਾਉਣ ਵਾਸਤੇ ਇਹਨਾਂ ਨੂੰ 11 ਮੈਂਬਰੀ ਕਮੇਟੀ ਬਣਾਉਣੀ ਪੈ ਜੇ 11 ਮੈਂਬਰੀ ਬਣਦੀ ਨਹੀਂ 5 ਮੈਂਬਰੀ ਬਣਾਉਂਦੇ ਜਾਂ 3 ਮੈਂਬਰੀ ਕੋ 11 ਹੈ ਹੀ ਨਹੀਂ 11 ਮੈਂਬਰੀ ਨਹੀਂ ਕਰੋ ਪੂਰੇ 11 ਤੁਸੀਂ ਗਿਣ ਕੇ ਦਿਖਾ ਦਿਓ ਵੀ ਆਹ 11 ਹੋ ਸਕਦੇ ਨੇ ਕਰੋ ਕਿੱਥੇ ਅਕਾਲੀ ਦਲ ਦਾ ਇਤਿਹਾਸ ਮੋਰਚਿਆਂ ਦਾ ਕਿੱਥੇ ਅਕਾਲੀ ਦਲ ਦਾ ਇਤਿਹਾਸ ਕੁਰਬਾਨੀਆਂ ਦਾ ਕਿੱਥੇ ਇਹ ਸਮਝਿਆ ਜਾਂਦਾ ਸੀ ਕਿ ਜੇ ਕੋਈ ਬੱਚਾ ਵਿਗੜ ਗਿਆ ਜਵਾਗ ਵਿਗੜ ਗਿਆ ਆ ਤਾਂ ਵਿਗੜਦੀਆਂ ਜਾਂਦੀਆਂ ਅਕਾਲੀ ਦਲ ਚ ਭਰਤੀ ਕਰਾ ਦੋ ਆਪ ਹੀ ਠੀਕ ਹੋ ਜੂ ਹੁਣ ਉਲਟਾ ਹੈ ਜੇ ਚੰਗਾ ਭਲਾ ਜਵਾਕ ਹੈ ਤੁਹਾਡਾ ਅਕਾਲੀ ਦਲ ਚ ਭਰਤੀ ਕਰਾ ਦੋ ਚਿੱਟਾ ਵੇਚਣ ਲੱਗ ਜੂ ਜਾਂ ਖਾਣੇ ਲੱਗ ਜੂ ਆ ਇੱਥੇ ਤੱਕ ਲੈ ਆਏ ਜੀ ਸੋ ਇਸ ਕਰਕੇ ਆਹੀ ਕਾਂਗਰਸ ਆ ਉੱਥੇ ਫਿਰਦੇ ਆ ਪਪਾਕ ਜੋ ਲਗਦੇ ਆ ਮੁੱਖ ਮੰਤਰੀ ਮੈਂ ਮੁੱਖ ਮੰਤਰੀ ਮੈਂ ਮੁੱਖ ਮੰਤਰੀ ਮੈਂ ਮੁੱਖ ਮੰਤਰੀ ਇੱਥੇ ਚੱਲੀ ਜਾਂਦਾ ਕੁਰਸੀਆਂ ਕਰਸੀਆਂ ਉਹਨਾਂ ਦੀਆਂ ਸਟੇਜ ਤੇ ਸਟੇਜ ਤੇ ਜ਼ਿਆਦਾ ਬੰਦੇ ਹੁੰਦੇ ਆ ਮੂਹਰੇ ਘੱਟ ਹੁੰਦੇ ਆ ਲੜ ਪੈਂਦੇ ਆ ਆਪਸ ਵਿੱਚ ਕੁਰਸੀਆਂ ਚਲਦੀਆਂ ਉੱਥੇ ਫਿਰ ਕੋਈ ਨਾ ਕੋਈ ਉਂਗਲ ਲਾਉਂਦਾ ਨਾ ਉਹ ਤਾਂ ਇਹ ਕਹਿੰਦੇ ਨੇ ਵੀ ਤੂੰ ਤੁਹਾਡਾ ਤਾਂ ਹੁਣ ਜਮਾਨਾ ਲੰਘ ਗਿਆ ਜੀ ਸਾਨੂੰ ਦਿਓ ਮੌਕਾ ਉਹ ਦੂਜਾ ਕਹਿੰਦੇ ਜਮਾਨਾ ਕਿਵੇਂ ਲੰਘ ਗਿਆ ਅਸੀਂ ਹੈਗੇ ਆ ਅਸੀਂ ਟਕਸਾਲੀਆਂ ਅਸੀਂ ਉਹ ਆ ਉਹ ਇਹ ਚੱਕਰਾਂ 'ਚ ਫਿਰਦੇ ਨੇ ਕੋਈ ਪੰਜਾਬ ਦਾ ਮੁੱਦਾ ਡਿਸਕਸ ਕਰਦਾ ਜੀ ਮੈਨੂੰ ਇਹ ਦੱਸੋ ਵੀ ਪੰਜਾਬ ਦਾ ਪਾਣੀ ਕਿਵੇਂ ਬਚਾਉਣਾ ਹੈ ਪੰਜਾਬ ਦੀ ਜਵਾਨੀ ਕਿਵੇਂ ਬਚਾਉਣੀ ਹੈ ਕੋਈ ਕਰਦਾ ਡਿਸਕਸ ਵਿਪਖਸ਼ ਤੋਂ ਗ੍ਰਦੀ ਪਾਰਟੀ ਨਾ ਸਿਰਫ 2027 'ਚ ਅਸੀਂ ਤੇਰੀਆਂ ਚੀਕਾਂ ਕੜਾ ਦੇਾਂਗੇ ਇਹਦੀਆਂ ਆਕੜਾ ਦੇਾਂਗੇ ਆ ਗਿਆ ਔਗੜਾ ਕੋਈ ਮੈਨੀਫੈਸਟੋ ਦੇ ਰਹੇ ਨੇ ਨਾ ਦੋ ਤਿੰਨ ਨੇ ਤਾਂ ਆਪ ਹੀ ਟਿਕ ਟੰਡ ਡਿਕਲੇਅਰ ਕਰਤੀਆਂ ਕਿ ਨਾ ਮੈਂ ਲੜੂ ਤੂੰ ਰੋਲਾ ਪੈ ਨਾ ਦੇਖੋ ਤੁਸੀਂ ਇਹਨਾਂ ਦਾ ਇਹਨੂੰ ਆਪਾਂ ਪੰਜਾਬੀ ਚ ਕਾਟੋਪਲੇਸ਼ ਕਹਿੰਦੇ ਆ ਤੁਸੀਂ ਕਾਟੋਪਲੇਸ਼ ਨੂੰ ਨਾ ਦੇਖੋ ਇਹਨਾਂ ਦਾ ਕਿਉਂਕਿ ਪਹਿਲਾਂ ਦੇਖਿਆ ਹੋਇਆ ਆਪਾਂ ਨੇ ਏਸੇ ਕਰਕੇ ਤਾਂ ਲੋਕ ਦੁਖੀ ਨੇ ਯਾਰ ਤੂੰ ਆਪੋ ਚ ਲੜੀ ਜਾਂਨੇ ਉਹ ਸਾਡੇ ਵਾਸਤੇ ਵੀ ਕਦੇ ਲੜ ਲਓ ਵੀ ਸਾਡੇ ਹੱਕਾਂ ਵਾਸਤੇ ਵੀ ਕਦੇ ਲੜ ਲਓ ਨਾ ਉਹ ਗਿਆ ਕਿਤੇ ਕੋਈ ਜ਼ਿੰਮੇਵਾਰ ਸ਼ਹਿਰ ਆਇਆ ਲਾਲਾ ਜੀ ਦੀ ਦੁਕਾਨ ਤੇ ਉੱਤੇ ਮਖਿਆਲ ਵਾਲਾ ਪੀਪਾ ਪਿਆ ਸੀ ਆਉਂ ਗੱਲ ਉਹਨਾਂ ਦੀ ਗੱਲ ਦੱਸਦਾ ਮੈਂ ਤੈਨੂੰ ਉਹ ਕਿਤੇ ਸ਼ਹਿਦ ਵਾਲੇ ਪੀਪੇ ਚੋਂ ਲਾਈ ਉਂਗਲ ਦੀ ਬڑا ਸਵਾਦ ਹੈ ਕਹਿੰਦਾ ਲਾਲਾ ਜੀ। ਬਾਕੀ ਬਚਦਾ ਉਹਨੇ ਕੰਨ ਦੇਣਾ ਪੁੰਚਤਾ। ਉਹ ਮਿੱਠਾ ਦੇਖ ਕੇ ਮੱਖੀਆਂ ਆ ਗਈਆਂ। ਮੱਖੀਆਂ ਦੇਖ ਕੇ ਛਿਪਕਲੀ ਆ ਗਈ। ਛਿਪਕਲੀ ਨੂੰ ਦੇਖ ਕੇ ਚੂਹੇ ਨੇ ਛਾਲ ਮਾਰੀ ਛਿਪਕਲੀ ਤੇ। ਚੂਹੇ ਨੂੰ ਦੇਖ ਕੇ ਬਿੱਲੀ ਪੈ ਗਈ। ਕੋਈ ਗਾਹ ਕਾਇਆ ਸੀ ਉਹਦੇ ਨਾਲ ਕੁੱਤਾ ਸੀ ਕੁੱਤਾ ਬਿੱਲੀ ਨੂੰ ਪੈ ਗਿਆ। ਲਾਲਾ ਜੀ ਨੇ 1/2 ਕਿਲੋ ਦਾ ਪੱਟਾ ਕੁੱਤੇ ਦੇ ਮਾਨ ਨਾਲ ਸੀ ਵੱਜ ਗਿਆ ਢਾਕ ਦੇ। ਉਹਦੇ ਸਿਰ ਚ ਪਾੜ ਖੁੱਲ ਗਿਆ ਖੂਨ ਚੱਲ ਪਿਆ ਉਹ ਜਿਹਨੇ ਉਂਗਲ ਲਾਈ ਸੀ ਉਹ ਕਹਿੰਦਾ ਮੈਂ ਲਾ ਲਾਲਾ ਜੀ ਤੁਹਾਡਾ ਤਾਂ ਕੰਮ ਵੱਧ ਗਿਆ ਮੈਂ ਕੱਲ ਨੂੰ ਆਉਂਗਾ ਹੁਣ ਉਹ ਤਾਂ ਲੰਘ ਗਿਆ ਭਾਈ ਉਂਗਲ ਲਾ ਕੇ ਆਪਦੀ ਸੋਹੀ ਨਾ ਉਂਗਲ ਲਾਉਣਾ ਤੂੰ ਬਚੇ ਉਹ ਬੜੇ ਬੈਠੇ ਪੰਜਾਬ ਨੂੰ ਜੇ ਦੁਬਾਰੇ ਪੰਜਾਬ ਬਣਾਉਣਾ ਤਾਂ ਤੰਦਰੁਸਤ ਪੰਜਾਬ ਬਣਾਈਏ